ਬਿਲਕੁਲ ਪੰਥਕ ਸੀਟ ਆ। ਮੈਂ ਤੇ ਪਹਿਲਾਂ ਹੀ ਦੱਸਿਆ ਵੀ ਜਿਹੜੀ ਸਾਡੀ Tarn Taran ਡਿਸਟ੍ਰਿਕਟ ਦੀਆਂ ਚਾਰ ਸੀਟਾਂ, ਪੱਟੀ, ਖੇਮਕਰਨ, ਖਡੂਰ ਸਾਹਿਬ, Tarn Taran ਸਾਹਿਬ, ਇਹ ਚਾਰੇ ਸੀਟਾਂ ਉਹ ਸੀਟਾਂ ਨੇ ਜਦੋਂ ਅਕਾਲੀ ਦਲ ਕਾਂਗਰਸ ਦੋ ਪਾਰਟੀਆਂ ਹੀ ਹੁੰਦੀਆਂ ਸੀ, ਭਾਵੇਂ punjab 'ਚ ਉੱਤੇ ਸੀਐਮ ਕਾਂਗਰਸ ਦਾ ਬਣ ਜਾਣਾ ਤੇ ਇਹ ਚਾਰੇ ਸੀਟਾਂ ਅਕਾਲੀ ਦਲ ਦੇ ਖਾਤੇ ਜਾਂਦੀਆਂ ਰਹੀਆਂ। ਕਿਸੇ ਉਮੀਦਵਾਰ ਨੇ ਅਕਾਲੀ ਦਲ ਨੇ ਭਾਵੇਂ 2 ਸਾਲ 3 ਸਾਲ ਮੱਥੇ ਨਾ ਲੱਗਣਾ, ਇਲੈਕਸ਼ਨ ਲੜਨ ਆ ਜਾਣਾ, ਥਾਪੀ ਦੇ ਦੇਣੀ ਤੇ ਲੋਕਾਂ ਨੇ ਫੇਰ ਤੱਕੜੀ ਨੂੰ ਵੋਟਾਂ ਪਾ ਦੇਣੀਆਂ। ਅੱਜ ਅਕਾਲੀ ਦਲ ਜੇ ਨਿਘਾਰ ਲੈ ਗਿਆ ਨਾ, ਉਹ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਗੁਰੂ ਮਹਾਰਾਜ ਨਾਲ ਮੱਥਾ ਲਾ ਲਿਆ, ਉਸ ਮੱਥੇ ਕਰਕੇ ਲੋਕਾਂ ਨੇ ਅਕਾਲੀ ਦਲ ਨੂੰ ਪਾਸੇ ਕਰਤਾ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਜਿਤਾਤਾ, ਆਮ ਆਦਮੀ ਪਾਰਟੀ ਦੀ ਡਿਵੈਲਪਮੈਂਟ ਨੂੰ ਜਿਤਾਤਾ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ 58,000 ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ, ਲੋਕਾਂ ਨੇ ਉਹਨੂੰ ਫਤਵਾ ਦੇ ਦਿੱਤਾ। ਜਿਹੜਾ 12,000 ਤੋਂ ਵੱਧ ਲੀਡ ਆਈ ਆ, ਇਹਦਾ ਮਤਲਬ ਆ ਲੋਕ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ। ਨਹੀਂ ਤੇ ਮੌਜੂਦਾ ਸਰਕਾਰ ਹੋਵੇ, 4 ਸਾਲ ਸਰਕਾਰ ਆਪਦਾ ਕਾਰਜਕਾਲ ਜਿਹੜਾ ਉਹ ਪੂਰਾ ਕਰ ਚੁੱਕੀ ਹੋਵੇ, ਲੋਕ ਹਮੇਸ਼ਾ ਜਿਹਦੇ ਕੋਲ ਤਾਕਤ ਹੋਵੇ ਉਹਦੇ ਨਾਲ ਨਾਰਾਜ਼ ਹੁੰਦੇ ਹੁੰਦੇ ਆ। ਲੋਕਾਂ ਦੀਆਂ ਇੱਛਾਵਾਂ ਤੇ ਲੋਕਾਂ ਦੇ ਕੰਮ ਸਰਕਾਰ ਪ੍ਰਤੀ ਨਾ ਹੋਣ ਪੂਰੇ ਤੇ ਲੋਕ ਨਾਰਾਜ਼ ਹੁੰਦੇ ਆ। ਜੇ ਅੱਜ ਲੋਕ ਨਾਲ ਖੜ੍ਹੇ, ਇਹਦਾ ਮਤਲਬ ਲੋਕਾਂ ਦੇ ਕੰਮ ਹੋਏ ਆ, ਲੋਕਾਂ ਦੀਆਂ ਇੱਛਾਵਾਂ ਪੂਰੀਆਂ ਹੋਈਆਂ, ਲੋਕਾਂ ਨੂੰ ਸੰਤੁਸ਼ਟੀ ਆ ਸਰਕਾਰ ਤੋਂ, ਤਾਂ ਹੀ ਲੋਕਾਂ ਨੇ ਸਰਕਾਰ ਨੂੰ ਜਿਤਾਇਆ। ਤੇ ਵੱਡੇ ਮਾਰਜਨ ਨਾਲ ਜਿਵੇਂ ਹੁਣ ਸਾਰੀਆਂ ਬਾਈ ਇਲੈਕਸ਼ਨ ਜਲੰਧਰ, ਲੁਧਿਆਣਾ, ਹੁਣ ਇਹ ਜਿਹੜੀ ਇਹ ਆਪਣੀ Tarn Taran ਵਾਲੀ ਹੋਈ ਹੈ ਸਾਡੀ, ਇਹ ਆਮ ਆਦਮੀ ਪਾਰਟੀ ਨੂੰ ਜਿਤਾਈਆਂ। ਵਿਰੋਧੀ ਕਹਿੰਦੇ ਇਹ ਸੈਮੀਫਾਈਨਲ ਆ, ਸੈਮੀਫਾਈਨਲ ਤੇ ਭਾਵੇਂ 27 ਵਾਲਾ ਫਾਈਨਲ, ਲੋਕ ਵੱਡੇ ਮਾਰਜਨ ਨਾਲ ਜਿਵੇਂ 92 ਸੀਟਾਂ ਅੱਗੇ 22 'ਚ ਜਿਤਾਈਆਂ punjab ਦੀ ਸੰਗਤ ਨੇ, 92 ਤੋਂ ਵੀ ਵੱਧ ਐਮਐਲਏ ਜਿਤਾ ਕੇ ਵਿਧਾਨ ਸਭਾ 'ਚ ਭੇਜਣਗੇ। ਸੰਗਤ ਨੂੰ ਪਤਾ ਆ ਵੀ ਜੇ ਕੰਮਾਂ ਦੀ ਰਾਜਨੀਤੀ ਨੂੰ ਅਸੀਂ ਪਹਿਲ ਦੇਵਾਂਗੇ ਤੇ ਅਗਾਂਹ ਕੰਮ ਹੋਰ ਤੇਜ਼ੀ ਨਾਲ ਹੋਣਗੇ। ਲੋਕ ਆਮ ਆਦਮੀ ਪਾਰਟੀ ਨਾਲ, ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ। ਬਿਲਕੁਲ ਪੰਥਕ ਸੀਟ ਆ। ਮੈਂ ਤੇ ਪਹਿਲਾਂ ਹੀ ਦੱਸਿਆ ਵੀ ਜਿਹੜੀ ਸਾਡੀ Tarn Taran ਡਿਸਟ੍ਰਿਕਟ ਦੀਆਂ ਚਾਰ ਸੀਟਾਂ, ਪੱਟੀ, ਖੇਮਕਰਨ, ਖਡੂਰ ਸਾਹਿਬ, Tarn Taran ਸਾਹਿਬ, ਇਹ ਚਾਰੇ ਸੀਟਾਂ ਉਹ ਸੀਟਾਂ ਨੇ ਜਦੋਂ ਅਕਾਲੀ ਦਲ ਕਾਂਗਰਸ ਦੋ ਪਾਰਟੀਆਂ ਹੀ ਹੁੰਦੀਆਂ ਸੀ, ਭਾਵੇਂ punjab 'ਚ ਉੱਤੇ ਸੀਐਮ ਕਾਂਗਰਸ ਦਾ ਬਣ ਜਾਣਾ ਤੇ ਇਹ ਚਾਰੇ ਸੀਟਾਂ ਅਕਾਲੀ ਦਲ ਦੇ ਖਾਤੇ ਜਾਂਦੀਆਂ ਰਹੀਆਂ। ਕਿਸੇ ਉਮੀਦਵਾਰ ਨੇ ਅਕਾਲੀ ਦਲ ਨੇ ਭਾਵੇਂ 2 ਸਾਲ 3 ਸਾਲ ਮੱਥੇ ਨਾ ਲੱਗਣਾ, ਇਲੈਕਸ਼ਨ ਲੜਨ ਆ ਜਾਣਾ, ਥਾਪੀ ਦੇ ਦੇਣੀ ਤੇ ਲੋਕਾਂ ਨੇ ਫੇਰ ਤੱਕੜੀ ਨੂੰ ਵੋਟਾਂ ਪਾ ਦੇਣੀਆਂ। ਅੱਜ ਅਕਾਲੀ ਦਲ ਜੇ ਨਿਘਾਰ ਲੈ ਗਿਆ ਨਾ, ਉਹ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਗੁਰੂ ਮਹਾਰਾਜ ਨਾਲ ਮੱਥਾ ਲਾ ਲਿਆ, ਉਸ ਮੱਥੇ ਕਰਕੇ ਲੋਕਾਂ ਨੇ ਅਕਾਲੀ ਦਲ ਨੂੰ ਪਾਸੇ ਕਰਤਾ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਜਿਤਾਤਾ, ਆਮ ਆਦਮੀ ਪਾਰਟੀ ਦੀ ਡਿਵੈਲਪਮੈਂਟ ਨੂੰ ਜਿਤਾਤਾ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ 58,000 ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ, ਲੋਕਾਂ ਨੇ ਉਹਨੂੰ ਫਤਵਾ ਦੇ ਦਿੱਤਾ। ਜਿਹੜਾ 12,000 ਤੋਂ ਵੱਧ ਲੀਡ ਆਈ ਆ, ਇਹਦਾ ਮਤਲਬ ਆ ਲੋਕ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ। ਨਹੀਂ ਤੇ ਮੌਜੂਦਾ ਸਰਕਾਰ ਹੋਵੇ, 4 ਸਾਲ ਸਰਕਾਰ ਆਪਦਾ ਕਾਰਜਕਾਲ ਜਿਹੜਾ ਉਹ ਪੂਰਾ ਕਰ ਚੁੱਕੀ ਹੋਵੇ, ਲੋਕ ਹਮੇਸ਼ਾ ਜਿਹਦੇ ਕੋਲ ਤਾਕਤ ਹੋਵੇ ਉਹਦੇ ਨਾਲ ਨਾਰਾਜ਼ ਹੁੰਦੇ ਹੁੰਦੇ ਆ। ਲੋਕਾਂ ਦੀਆਂ ਇੱਛਾਵਾਂ ਤੇ ਲੋਕਾਂ ਦੇ ਕੰਮ ਸਰਕਾਰ ਪ੍ਰਤੀ ਨਾ ਹੋਣ ਪੂਰੇ ਤੇ ਲੋਕ ਨਾਰਾਜ਼ ਹੁੰਦੇ ਆ। ਜੇ ਅੱਜ ਲੋਕ ਨਾਲ ਖੜ੍ਹੇ, ਇਹਦਾ ਮਤਲਬ ਲੋਕਾਂ ਦੇ ਕੰਮ ਹੋਏ ਆ, ਲੋਕਾਂ ਦੀਆਂ ਇੱਛਾਵਾਂ ਪੂਰੀਆਂ ਹੋਈਆਂ, ਲੋਕਾਂ ਨੂੰ ਸੰਤੁਸ਼ਟੀ ਆ ਸਰਕਾਰ ਤੋਂ, ਤਾਂ ਹੀ ਲੋਕਾਂ ਨੇ ਸਰਕਾਰ ਨੂੰ ਜਿਤਾਇਆ। ਤੇ ਵੱਡੇ ਮਾਰਜਨ ਨਾਲ ਜਿਵੇਂ ਹੁਣ ਸਾਰੀਆਂ ਬਾਈ ਇਲੈਕਸ਼ਨ ਜਲੰਧਰ, ਲੁਧਿਆਣਾ, ਹੁਣ ਇਹ ਜਿਹੜੀ ਇਹ ਆਪਣੀ Tarn Taran ਵਾਲੀ ਹੋਈ ਹੈ ਸਾਡੀ, ਇਹ ਆਮ ਆਦਮੀ ਪਾਰਟੀ ਨੂੰ ਜਿਤਾਈਆਂ। ਵਿਰੋਧੀ ਕਹਿੰਦੇ ਇਹ ਸੈਮੀਫਾਈਨਲ ਆ, ਸੈਮੀਫਾਈਨਲ ਤੇ ਭਾਵੇਂ 27 ਵਾਲਾ ਫਾਈਨਲ, ਲੋਕ ਵੱਡੇ ਮਾਰਜਨ ਨਾਲ, ਜਿਵੇਂ 92 ਸੀਟਾਂ ਅੱਗੇ 22 'ਚ ਜਿਤਾਈਆਂ ਪੰਜਾਬ ਦੀ ਸੰਗਤ ਨੇ, 92 ਤੋਂ ਵੀ ਵੱਧ ਐਮਐਲਏ ਜਿਤਾ ਕੇ ਵਿਧਾਨ ਸਭਾ 'ਚ ਭੇਜਣਗੇ। ਸੰਗਤ ਨੂੰ ਪਤਾ ਆ ਵੀ ਜੇ ਕੰਮਾਂ ਦੀ ਰਾਜਨੀਤੀ ਨੂੰ ਅਸੀਂ ਪਹਿਲ ਦੇਵਾਂਗੇ ਤੇ ਅਗਾਂਹ ਕੰਮ ਹੋਰ ਤੇਜ਼ੀ ਨਾਲ ਹੋਣਗੇ। ਲੋਕ ਆਮ ਆਦਮੀ ਪਾਰਟੀ ਨਾਲ, ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ। ਬਿਲਕੁਲ ਪੰਥਕ ਸੀਟ ਆ। ਮੈਂ ਤੇ ਪਹਿਲਾਂ ਹੀ ਦੱਸਿਆ ਵੀ ਜਿਹੜੀ ਸਾਡੀ Tarn Taran ਡਿਸਟ੍ਰਿਕਟ ਦੀਆਂ ਚਾਰ ਸੀਟਾਂ, ਪੱਟੀ, ਖੇਮਕਰਨ, ਖਡੂਰ ਸਾਹਿਬ, Tarn Taran ਸਾਹਿਬ, ਇਹ ਚਾਰੇ ਸੀਟਾਂ ਉਹ ਸੀਟਾਂ ਨੇ ਜਦੋਂ ਅਕਾਲੀ ਦਲ ਕਾਂਗਰਸ ਦੋ ਪਾਰਟੀਆਂ ਹੀ ਹੁੰਦੀਆਂ ਸੀ, ਭਾਵੇਂ punjab 'ਚ ਉੱਤੇ ਸੀਐਮ ਕਾਂਗਰਸ ਦਾ ਬਣ ਜਾਣਾ ਤੇ ਇਹ ਚਾਰੇ ਸੀਟਾਂ ਅਕਾਲੀ ਦਲ ਦੇ ਖਾਤੇ ਜਾਂਦੀਆਂ ਰਹੀਆਂ। ਕਿਸੇ ਉਮੀਦਵਾਰ ਨੇ ਅਕਾਲੀ ਦਲ ਨੇ ਭਾਵੇਂ 2 ਸਾਲ 3 ਸਾਲ ਮੱਥੇ ਨਾ ਲੱਗਣਾ, ਇਲੈਕਸ਼ਨ ਲੜਨ ਆ ਜਾਣਾ, ਥਾਪੀ ਦੇ ਦੇਣੀ ਤੇ ਲੋਕਾਂ ਨੇ ਫੇਰ ਤੱਕੜੀ ਨੂੰ ਵੋਟਾਂ ਪਾ ਦੇਣੀਆਂ। ਅੱਜ ਅਕਾਲੀ ਦਲ ਜੇ ਨਿਘਾਰ ਲੈ ਗਿਆ ਨਾ, ਉਹ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਗੁਰੂ ਮਹਾਰਾਜ ਨਾਲ ਮੱਥਾ ਲਾ ਲਿਆ, ਉਸ ਮੱਥੇ ਕਰਕੇ ਲੋਕਾਂ ਨੇ ਅਕਾਲੀ ਦਲ ਨੂੰ ਪਾਸੇ ਕਰਤਾ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਜਿਤਾਤਾ, ਆਮ ਆਦਮੀ ਪਾਰਟੀ ਦੀ ਡਿਵੈਲਪਮੈਂਟ ਨੂੰ ਜਿਤਾਤਾ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ 58,000 ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ, ਲੋਕਾਂ ਨੇ ਉਹਨੂੰ ਫਤਵਾ ਦੇ ਦਿੱਤਾ। ਜਿਹੜਾ 12,000 ਤੋਂ ਵੱਧ ਲੀਡ ਆਈ ਆ, ਇਹਦਾ ਮਤਲਬ ਆ ਲੋਕ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ। ਨਹੀਂ ਤੇ ਮੌਜੂਦਾ ਸਰਕਾਰ ਹੋਵੇ, 4 ਸਾਲ ਸਰਕਾਰ ਆਪਦਾ ਕਾਰਜਕਾਲ ਜਿਹੜਾ ਉਹ ਪੂਰਾ ਕਰ ਚੁੱਕੀ ਹੋਵੇ, ਲੋਕ ਹਮੇਸ਼ਾ ਜਿਹਦੇ ਕੋਲ ਤਾਕਤ ਹੋਵੇ ਉਹਦੇ ਨਾਲ ਨਾਰਾਜ਼ ਹੁੰਦੇ ਹੁੰਦੇ ਆ। ਲੋਕਾਂ ਦੀਆਂ ਇੱਛਾਵਾਂ ਤੇ ਲੋਕਾਂ ਦੇ ਕੰਮ ਸਰਕਾਰ ਪ੍ਰਤੀ ਨਾ ਹੋਣ ਪੂਰੇ ਤੇ ਲੋਕ ਨਾਰਾਜ਼ ਹੁੰਦੇ ਆ। ਜੇ ਅੱਜ ਲੋਕ ਨਾਲ ਖੜ੍ਹੇ, ਇਹਦਾ ਮਤਲਬ ਲੋਕਾਂ ਦੇ ਕੰਮ ਹੋਏ ਆ, ਲੋਕਾਂ ਦੀਆਂ ਇੱਛਾਵਾਂ ਪੂਰੀਆਂ ਹੋਈਆਂ, ਲੋਕਾਂ ਨੂੰ ਸੰਤੁਸ਼ਟੀ ਆ ਸਰਕਾਰ ਤੋਂ, ਤਾਂ ਹੀ ਲੋਕਾਂ ਨੇ ਸਰਕਾਰ ਨੂੰ ਜਿਤਾਇਆ। ਤੇ ਵੱਡੇ ਮਾਰਜਨ ਨਾਲ ਜਿਵੇਂ ਹੁਣ ਸਾਰੀਆਂ ਬਾਈ ਇਲੈਕਸ਼ਨ ਜਲੰਧਰ, ਲੁਧਿਆਣਾ, ਹੁਣ ਇਹ ਜਿਹੜੀ ਇਹ ਆਪਣੀ Tarn Taran ਵਾਲੀ ਹੋਈ ਹੈ ਸਾਡੀ, ਇਹ ਆਮ ਆਦਮੀ ਪਾਰਟੀ ਨੂੰ ਜਿਤਾਈਆਂ। ਵਿਰੋਧੀ ਕਹਿੰਦੇ ਇਹ ਸੈਮੀਫਾਈਨਲ ਆ, ਸੈਮੀਫਾਈਨਲ ਤੇ ਭਾਵੇਂ 27 ਵਾਲਾ ਫਾਈਨਲ, ਲੋਕ ਵੱਡੇ ਮਾਰਜਨ ਨਾਲ, ਜਿਵੇਂ 92 ਸੀਟਾਂ ਅੱਗੇ 22 'ਚ ਜਿਤਾਈਆਂ punjab ਦੀ ਸੰਗਤ ਨੇ, 92 ਤੋਂ ਵੀ ਵੱਧ ਐਮਐਲਏ ਜਿਤਾ ਕੇ ਵਿਧਾਨ ਸਭਾ 'ਚ ਭੇਜਣਗੇ। ਸੰਗਤ ਨੂੰ ਪਤਾ ਆ ਵੀ ਜੇ ਕੰਮਾਂ ਦੀ ਰਾਜਨੀਤੀ ਨੂੰ ਅਸੀਂ ਪਹਿਲ ਦੇਵਾਂਗੇ ਤੇ ਅਗਾਂਹ ਕੰਮ ਹੋਰ ਤੇਜ਼ੀ ਨਾਲ ਹੋਣਗੇ। ਲੋਕ ਆਮ ਆਦਮੀ ਪਾਰਟੀ ਨਾਲ, ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ। ਬਿਲਕੁਲ ਪੰਥਕ ਸੀਟ ਆ। ਮੈਂ ਤੇ ਪਹਿਲਾਂ ਹੀ ਦੱਸਿਆ ਵੀ ਜਿਹੜੀ ਸਾਡੀ Tarn Taran ਡਿਸਟ੍ਰਿਕਟ ਦੀਆਂ ਚਾਰ ਸੀਟਾਂ, ਪੱਟੀ, ਖੇਮਕਰਨ, ਖਡੂਰ ਸਾਹਿਬ, Tarn Taran ਸਾਹਿਬ, ਇਹ ਚਾਰੇ ਸੀਟਾਂ ਉਹ ਸੀਟਾਂ ਨੇ ਜਦੋਂ ਅਕਾਲੀ ਦਲ ਕਾਂਗਰਸ ਦੋ ਪਾਰਟੀਆਂ ਹੀ ਹੁੰਦੀਆਂ ਸੀ, ਭਾਵੇਂ punjab 'ਚ ਉੱਤੇ ਸੀਐਮ ਕਾਂਗਰਸ ਦਾ ਬਣ ਜਾਣਾ ਤੇ ਇਹ ਚਾਰੇ ਸੀਟਾਂ ਅਕਾਲੀ ਦਲ ਦੇ ਖਾਤੇ ਜਾਂਦੀਆਂ ਰਹੀਆਂ। ਕਿਸੇ ਉਮੀਦਵਾਰ ਨੇ ਅਕਾਲੀ ਦਲ ਨੇ ਭਾਵੇਂ 2 ਸਾਲ 3 ਸਾਲ ਮੱਥੇ ਨਾ ਲੱਗਣਾ, ਇਲੈਕਸ਼ਨ ਲੜਨ ਆ ਜਾਣਾ, ਥਾਪੀ ਦੇ ਦੇਣੀ ਤੇ ਲੋਕਾਂ ਨੇ ਫੇਰ ਤੱਕੜੀ ਨੂੰ ਵੋਟਾਂ ਪਾ ਦੇਣੀਆਂ। ਅੱਜ ਅਕਾਲੀ ਦਲ ਜੇ ਨਿਘਾਰ ਲੈ ਗਿਆ ਨਾ, ਉਹ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਗੁਰੂ ਮਹਾਰਾਜ ਨਾਲ ਮੱਥਾ ਲਾ ਲਿਆ, ਉਸ ਮੱਥੇ ਕਰਕੇ ਲੋਕਾਂ ਨੇ ਅਕਾਲੀ ਦਲ ਨੂੰ ਪਾਸੇ ਕਰਤਾ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਜਿਤਾਤਾ, ਆਮ ਆਦਮੀ ਪਾਰਟੀ ਦੀ ਡਿਵੈਲਪਮੈਂਟ ਨੂੰ ਜਿਤਾਤਾ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ 58,000 ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ, ਲੋਕਾਂ ਨੇ ਉਹਨੂੰ ਫਤਵਾ ਦੇ ਦਿੱਤਾ। ਜਿਹੜਾ 12,000 ਤੋਂ ਵੱਧ ਲੀਡ ਆਈ ਆ, ਇਹਦਾ ਮਤਲਬ ਆ ਲੋਕ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ। ਨਹੀਂ ਤੇ ਮੌਜੂਦਾ ਸਰਕਾਰ ਹੋਵੇ, 4 ਸਾਲ ਸਰਕਾਰ ਆਪਦਾ ਕਾਰਜਕਾਲ ਜਿਹੜਾ ਉਹ ਪੂਰਾ ਕਰ ਚੁੱਕੀ ਹੋਵੇ, ਲੋਕ ਹਮੇਸ਼ਾ ਜਿਹਦੇ ਕੋਲ ਤਾਕਤ ਹੋਵੇ ਉਹਦੇ ਨਾਲ ਨਾਰਾਜ਼ ਹੁੰਦੇ ਹੁੰਦੇ ਆ। ਲੋਕਾਂ ਦੀਆਂ ਇੱਛਾਵਾਂ ਤੇ ਲੋਕਾਂ ਦੇ ਕੰਮ ਸਰਕਾਰ ਪ੍ਰਤੀ ਨਾ ਹੋਣ ਪੂਰੇ ਤੇ ਲੋਕ ਨਾਰਾਜ਼ ਹੁੰਦੇ ਆ। ਜੇ ਅੱਜ ਲੋਕ ਨਾਲ ਖੜ੍ਹੇ, ਇਹਦਾ ਮਤਲਬ ਲੋਕਾਂ ਦੇ ਕੰਮ ਹੋਏ ਆ, ਲੋਕਾਂ ਦੀਆਂ ਇੱਛਾਵਾਂ ਪੂਰੀਆਂ ਹੋਈਆਂ, ਲੋਕਾਂ ਨੂੰ ਸੰਤੁਸ਼ਟੀ ਆ ਸਰਕਾਰ ਤੋਂ, ਤਾਂ ਹੀ ਲੋਕਾਂ ਨੇ ਸਰਕਾਰ ਨੂੰ ਜਿਤਾਇਆ। ਤੇ ਵੱਡੇ ਮਾਰਜਨ ਨਾਲ ਜਿਵੇਂ ਹੁਣ ਸਾਰੀਆਂ ਬਾਈ ਇਲੈਕਸ਼ਨ ਜਲੰਧਰ, ਲੁਧਿਆਣਾ, ਹੁਣ ਇਹ ਜਿਹੜੀ ਇਹ ਆਪਣੀ Tarn Taran ਵਾਲੀ ਹੋਈ ਹੈ ਸਾਡੀ, ਇਹ ਆਮ ਆਦਮੀ ਪਾਰਟੀ ਨੂੰ ਜਿਤਾਈਆਂ। ਵਿਰੋਧੀ ਕਹਿੰਦੇ ਇਹ ਸੈਮੀਫਾਈਨਲ ਆ, ਸੈਮੀਫਾਈਨਲ ਤੇ ਭਾਵੇਂ 27 ਵਾਲਾ ਫਾਈਨਲ, ਲੋਕ ਵੱਡੇ ਮਾਰਜਨ ਨਾਲ ਜਿਵੇਂ 92 ਸੀਟਾਂ ਅੱਗੇ 22 'ਚ ਜਿਤਾਈਆਂ ਪੰਜਾਬ ਦੀ ਸੰਗਤ ਨੇ, 92 ਤੋਂ ਵੀ ਵੱਧ ਐਮਐਲਏ ਜਿਤਾ ਕੇ ਵਿਧਾਨ ਸਭਾ 'ਚ ਭੇਜਣਗੇ। ਸੰਗਤ ਨੂੰ ਪਤਾ ਆ ਵੀ ਜੇ ਕੰਮਾਂ ਦੀ ਰਾਜਨੀਤੀ ਨੂੰ ਅਸੀਂ ਪਹਿਲ ਦੇਵਾਂਗੇ ਤੇ ਅਗਾਂਹ ਕੰਮ ਹੋਰ ਤੇਜ਼ੀ ਨਾਲ ਹੋਣਗੇ। ਲੋਕ ਆਮ ਆਦਮੀ ਪਾਰਟੀ ਨਾਲ, ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ। ਬਿਲਕੁਲ ਪੰਥਕ ਸੀਟ ਆ। ਮੈਂ ਤੇ ਪਹਿਲਾਂ ਹੀ ਦੱਸਿਆ ਵੀ ਜਿਹੜੀ ਸਾਡੀ Tarn Taran ਡਿਸਟ੍ਰਿਕਟ ਦੀਆਂ 4 ਸੀਟਾਂ, ਪੱਟੀ, ਖੇਮਕਰਨ, ਖਡੂਰ ਸਾਹਿਬ, Tarn Taran ਸਾਹਿਬ, ਇਹ ਚਾਰੇ ਸੀਟਾਂ ਉਹ ਸੀਟਾਂ ਨੇ ਜਦੋਂ ਅਕਾਲੀ ਦਲ ਕਾਂਗਰਸ ਦੋ ਪਾਰਟੀਆਂ ਹੀ ਹੁੰਦੀਆਂ ਸੀ, ਭਾਵੇਂ punjab 'ਚ ਉੱਤੇ ਸੀਐਮ ਕਾਂਗਰਸ ਦਾ ਬਣ ਜਾਣਾ ਤੇ ਇਹ ਚਾਰੇ ਸੀਟਾਂ ਅਕਾਲੀ ਦਲ ਦੇ ਖਾਤੇ ਜਾਂਦੀਆਂ ਰਹੀਆਂ। ਕਿਸੇ ਉਮੀਦਵਾਰ ਨੇ ਅਕਾਲੀ ਦਲ ਨੇ ਭਾਵੇਂ 2 ਸਾਲ 3 ਸਾਲ ਮੱਥੇ ਨਾ ਲੱਗਣਾ, ਇਲੈਕਸ਼ਨ ਲੜਨ ਆ ਜਾਣਾ, ਥਾਪੀ ਦੇ ਦੇਣੀ ਤੇ ਲੋਕਾਂ ਨੇ ਫੇਰ ਤੱਕੜੀ ਨੂੰ ਵੋਟਾਂ ਪਾ ਦੇਣੀਆਂ। ਅੱਜ ਅਕਾਲੀ ਦਲ ਜੇ ਨਿਘਾਰ ਲੈ ਗਿਆ ਨਾ, ਉਹ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਗੁਰੂ ਮਹਾਰਾਜ ਨਾਲ ਮੱਥਾ ਲਾ ਲਿਆ, ਉਸ ਮੱਥੇ ਕਰਕੇ ਲੋਕਾਂ ਨੇ ਅਕਾਲੀ ਦਲ ਨੂੰ ਪਾਸੇ ਕਰਤਾ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਜਿਤਾਤਾ, ਆਮ ਆਦਮੀ ਪਾਰਟੀ ਦੀ ਡਿਵੈਲਪਮੈਂਟ ਨੂੰ ਜਿਤਾਤਾ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ 58,000 ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ, ਲੋਕਾਂ ਨੇ ਉਹਨੂੰ ਫਤਵਾ ਦੇ ਦਿੱਤਾ। ਜਿਹੜਾ 12,000 ਤੋਂ ਵੱਧ ਲੀਡ ਆਈ ਆ, ਇਹਦਾ ਮਤਲਬ ਆ ਲੋਕ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ। ਨਹੀਂ ਤੇ ਮੌਜੂਦਾ ਸਰਕਾਰ ਹੋਵੇ, 4 ਸਾਲ ਸਰਕਾਰ ਆਪਦਾ ਕਾਰਜਕਾਲ ਜਿਹੜਾ ਉਹ ਪੂਰਾ ਕਰ ਚੁੱਕੀ ਹੋਵੇ, ਲੋਕ ਹਮੇਸ਼ਾ ਜਿਹਦੇ ਕੋਲ ਤਾਕਤ ਹੋਵੇ ਉਹਦੇ ਨਾਲ ਨਾਰਾਜ਼ ਹੁੰਦੇ ਹੁੰਦੇ ਆ। ਲੋਕਾਂ ਦੀਆਂ ਇੱਛਾਵਾਂ ਤੇ ਲੋਕਾਂ ਦੇ ਕੰਮ ਸਰਕਾਰ ਪ੍ਰਤੀ ਨਾ ਹੋਣ ਪੂਰੇ ਤੇ ਲੋਕ ਨਾਰਾਜ਼ ਹੁੰਦੇ ਆ। ਜੇ ਅੱਜ ਲੋਕ ਨਾਲ ਖੜ੍ਹੇ, ਇਹਦਾ ਮਤਲਬ ਲੋਕਾਂ ਦੇ ਕੰਮ ਹੋਏ ਆ, ਲੋਕਾਂ ਦੀਆਂ ਇੱਛਾਵਾਂ ਪੂਰੀਆਂ ਹੋਈਆਂ, ਲੋਕਾਂ ਨੂੰ ਸੰਤੁਸ਼ਟੀ ਆ ਸਰਕਾਰ ਤੋਂ, ਤਾਂ ਹੀ ਲੋਕਾਂ ਨੇ ਸਰਕਾਰ ਨੂੰ ਜਿਤਾਇਆ। ਤੇ ਵੱਡੇ ਮਾਰਜਨ ਨਾਲ ਜਿਵੇਂ ਹੁਣ ਸਾਰੀਆਂ ਬਾਈ ਇਲੈਕਸ਼ਨ ਜਲੰਧਰ, ਲੁਧਿਆਣਾ, ਹੁਣ ਇਹ ਜਿਹੜੀ ਇਹ ਆਪਣੀ Tarn Taran ਵਾਲੀ ਹੋਈ ਹੈ ਸਾਡੀ, ਇਹ ਆਮ ਆਦਮੀ ਪਾਰਟੀ ਨੂੰ ਜਿਤਾਈਆਂ। ਵਿਰੋਧੀ ਕਹਿੰਦੇ ਇਹ ਸੈਮੀਫਾਈਨਲ ਆ, ਸੈਮੀਫਾਈਨਲ ਤੇ ਭਾਵੇਂ 27 ਵਾਲਾ ਫਾਈਨਲ, ਲੋਕ ਵੱਡੇ ਮਾਰਜਨ ਨਾਲ ਜਿਵੇਂ 92 ਸੀਟਾਂ ਅੱਗੇ 22 'ਚ ਜਿਤਾਈਆਂ punjab ਦੀ ਸੰਗਤ ਨੇ, 92 ਤੋਂ ਵੀ ਵੱਧ ਐਮਐਲਏ ਜਿਤਾ ਕੇ ਵਿਧਾਨ ਸਭਾ 'ਚ ਭੇਜਣਗੇ। ਸੰਗਤ ਨੂੰ ਪਤਾ ਆ ਵੀ ਜੇ ਕੰਮਾਂ ਦੀ ਰਾਜਨੀਤੀ ਨੂੰ ਅਸੀਂ ਪਹਿਲ ਦੇਵਾਂਗੇ ਤੇ ਅਗਾਂਹ ਕੰਮ ਹੋਰ ਤੇਜ਼ੀ ਨਾਲ ਹੋਣਗੇ। ਲੋਕ ਆਮ ਆਦਮੀ ਪਾਰਟੀ ਨਾਲ, ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ।